ਸਤਿ ਸ੍ਰੀ ਅਕਾਲ ਜੀ, Pinda Gill dairy farm ਬੂਈਆਂ ਵਾਲੇ ਤੇ ਤੁਹਾਡਾ ਸਵਾਗਤ ਆ। ਅੱਜ ਆਪਣੇ ਕੋਲੇ ਕਾਲੀ ghoti ਦੂਜਾ ਸੂਆ ਆਈ ਆ, ਸੇਲ ਲਈ ਆ। ਦੂਜਾ ਸੂਆ ਸੂਈ ਆ, ਰਾਤ ਹੀ ਸੂਈ ਆ। ਬਹੁਤ ਜ਼ਿਆਦਾ ਥਣ ਲੇਵੇ ਦੀ ਸਾਫ ਆ, ਚੁਆਈ ਇੱਕ ਨੰਬਰ ਆ, ਮਗਰ ਕਟਾ। ਦੂਜਾ ਸੂਆ ਸੂਈ ਆ, ਰਾਤ ਦੀ ghoti, ਸਫਾਈਆਂ ਬੜੀਆਂ, ਲੇਵਾ ਬੜਾ, ਐਨ ਸਿੰਗਾਂ ਸੁੰਗਾਂ ਦੀ ਬਰੀਕ ਆ, ਬਹੁਤ ਜ਼ਿਆਦਾ ਸੋਹਣੀ ghoti ਆ। ਤੇ ਇਹ ਸੇਲ ਲਈ ਆਈ ਵੀ ਆ। ਇਹਦਾ ਲੇਵਾ ਭਾਂਡਾ ਵੀ ਬਹੁਤ ਜ਼ਿਆਦਾ। ਦੁੱਧ ਦੀ ਆਪਦੇ ਆਈਡੀਏ ਨਾਲ ਹੀ ਪਸ਼ੂ ਲੈਣਾ ਹੁੰਦਾ ਮੈਂ, ਕਦੇ ਵੀ ਕਿਸੇ ਦੇ ਤੇ ਨਹੀਂ ਰਿਹਾ। ਪੰਦਰਾਂ ਕਿਲੋ ਚੌਦਾਂ ਦੁੱਧ ਦੇ ਦੂਗੀ ghoti। ਥੋੜ੍ਹੀ ਜਿਹੀ ਬਸ ਵੀ ਅੰਗਾਂ ਦੀ ਫਿੱਕੀ ਕਹਿ ਸਕਦੇ, ਹੋਰ ਇਹਦੇ 'ਚ ਇੱਕ ਵੀ ਕੋਈ ਆਪਣਾ ਮਾਈਨਸ ਪੁਆਇੰਟ ਹੈ ਨਹੀਂਗਾ। ਤੇ ਬਹੁਤ ਜ਼ਿਆਦਾ ਚੰਗੀ ਚਵਾਈ, ਇੱਕ ਨੰਬਰ ਆ, ਸੀਲ ਸਾਊ ਠੰਡੀ ghoti ਆ। ਪੁੱਤ ਮਾਰੀ ਹੱਥ ਮਾੜਾ ਜਿਹਾ। ਤੇ ਬੜੀ ਵਧੀਆ ਸਿੰਗਾਂ ਦੀ ਕੁਆਲਿਟੀ ਬਹੁਤ ਚੰਗੀ ਆ, ਜਿੱਦਾਂ ਮਰਜ਼ੀ ਇਹਨੂੰ ਕੋਹ ਵੀ ਆਵੇ ਹੁਣ। ਹਾਂ, ਐਨ ਬਹੁਤ ਵਧੀਆ ਸੀਲ ਸਾਊ ghoti ਆ। ਲੇਵਾ ਤਾਂ ਵੱਡੀਆਂ ਵੱਡੀਆਂ ਨੂੰ ਨਹੀਂ ਇਸ ਤਰ੍ਹਾਂ ਦਾ ਲੱਗਦਾ ਜਿੰਨਾ ਇਹਦਾ ਸਫਾਈ ਵਾਲਾ ਲੱਗਾ। ਤੇ ਸੀਲ ਸਾਊ ghoti, ਦੂਜਾ ਸੂਆ ਸੀਲ ਲਈ ਆਪਣੇ ਕੋਲੇ ਆਈ ਵੀ ਆ। ਪੁੱਤ ਖੋਲ ਮਾੜੇ ਜਿਹੇ ਨੂੰ, ਤੋਰ ਖੋਲ ਕੇ ਤੁਹਾਨੂੰ ਵਿਖਾ ਦਿੰਨੇ ਆ। ਤੇ ਲੇਵਾ ਦਾ ਬਾ ਕਮਾਲ ਲੱਗਾ ਪਿਆ, ਬਹੁਤ ਜ਼ਿਆਦਾ ਲੇਵੇ ਵਾਲੀ ghoti ਆ, ਦੂਜਾ ਸੂਆ। ਤੇ ਬਾਕੀ ਰਾਤ ਦੀ ਸੂਈ ਆ, ਥੋੜਾ ਜਿਹਾ ਜੇ ਪੱਠਾ ਡੱਕਾ ਘੱਟ ਚੱਕਿਆ। ਤੇ ਕੱਦ ਕਾਠ ਵਾਲੀ ghoti ਆ, ਲੇਵਾ ਬਹੁਤ ਜ਼ਿਆਦਾ ਚੰਗਾ। ਲਾਇਆ ਪੁੱਤ ਓਏ। ਸ਼ਰੀਫ ਸੀਲ ਤੇ ਲੇਵਾ ਤਾਂ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਜ਼ਿਆਦਾ ਚੰਗਾ ਲੇਵਾ। ਬਾਹਲੀ ਖੁੱਲੀ ਬੰਨ ਪੁੱਤ, ਭੀੜੀਆਂ ਕਰ। ਤੇ ਨਿੱਕਾ ਨਿੱਕਾ ਸਿੰਗ ਲੱਗਾ, ਅਗਾੜੀ ਪਿਛਾੜੀ ਬਹੁਤ ਜ਼ਿਆਦਾ ਚੰਗੀ ghoti ਆ। ਇੱਕ ਵਾਰੀ ਤੁਹਾਨੂੰ ਥਣ ਲੇਵਾ ਫੇਰ ਚੈੱਕ ਕਰਾ ਦਿੰਦੇ ਆ। ਤੇ ਦੂਜੀ ਵੀਡੀਓ 'ਚ ਆਪਾਂ ਤੁਹਾਨੂੰ ਫੇਰ ਕੋਈ ਚੰਗਾ ਜਾਨਵਰ ਆਉਂਦਾ ਉਹ ਆਪਾਂ ਦਿਖਾਵਾਂਗੇ। ਬੜੀ ਚੰਗੀ ghoti, ਦੂਜਾ ਸੂਆ।